ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Brief punjab channel ਵਿੱਚ। ਦੋਸਤੋ, ਜੂਨ 1984 ਜਦੋਂ ਆਪਰੇਸ਼ਨ ਬਲੂ ਸਟਾਰ ਦੇ ਨਾਮ ਹੇਠ ਉਸ ਵਕਤ ਦੀ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮਾਂ ਦੇ ਨਾਲ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਸੀ, ਤਾਂ ਉਸ ਵਕਤ ਫੌਜ ਦੀ ਅਗਵਾਈ ਜਨਰਲ ਅਰੁਣ ਸ਼੍ਰੀਧਰ ਵੈਦਿਆ ਕਰ ਰਿਹਾ ਸੀ। ਸਾਕਾ ਨੀਲਾ ਤਾਰਾ ਆਪਰੇਸ਼ਨ ਤੋਂ ਬਾਅਦ ਪੂਰੀ ਸਿੱਖ ਕੌਮ ਵਿੱਚ ਹੀ ਬਹੁਤ ਜ਼ਿਆਦਾ ਰੋਸ ਸੀ। ਹਰ ਇੱਕ ਸਿੱਖ ਦਾ ਇਸ ਕਤਲੇਆਮ ਕਾਰਨ ਹਿਰਦਾ ਵਲੂੰਧਰਿਆ ਗਿਆ। ਆਪਰੇਸ਼ਨ ਬਲੂ ਸਟਾਰ ਦੇ ਬਦਲੇ ਹੇਠ ਹੀ ਇੰਦਰਾ ਗਾਂਧੀ ਦਾ 31 ਅਕਤੂਬਰ ਨੂੰ ਕਤਲ ਹੋਇਆ ਤੇ ਇਸੇ ਤਰ੍ਹਾਂ ਫੌਜ ਦੀ ਅਗਵਾਈ ਕਰਨ ਵਾਲੇ ਜਨਰਲ ਅਰੁਣ ਸ਼੍ਰੀਧਰ ਵੈਦਿਆ ਦਾ 10 ਅਗਸਤ 1986 ਵਾਲੇ ਦਿਨ ਭਾਈ ਸੁੱਖੇ ਤੇ ਭਾਈ ਜਿੰਦੇ ਵੱਲੋਂ ਕਤਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਭਾਈ ਜਿੰਦਾ ਅਤੇ ਭਾਈ ਸੁੱਖਾ ਨੂੰ ਪੁਲਿਸ ਹਿਰਾਸਤ ਵਿੱਚ ਰੱਖਿਆ ਜਾਂਦਾ ਹੈ। ਉੱਥੇ ਹੀ ਆਪਣੀਆਂ ਜੇਲ੍ਹ ਚਿੱਠੀਆਂ ਵਿੱਚ ਭਾਈ ਸੁੱਖੇ ਨੇ ਜਨਰਲ ਵੈਦਿਆ ਦੇ ਕਤਲ ਦੀ ਕਹਾਣੀ ਬਿਆਨ ਕੀਤੀ ਹੈ। ਇਹ ਕਹਾਣੀ ਬਲਜੀਤ ਸਿੰਘ ਖਾਲਸਾ ਦੀ ਕਿਤਾਬ ਅਸੀਂ ਅੱਤਵਾਦੀ ਨਹੀਂ ਵਿੱਚ ਛਾਪੀ ਗਈ ਹੈ। ਇਹੀ ਕਹਾਣੀ ਹੂਬਹੂ ਜਨਰਲ ਵੈਦਿਆ ਦੇ ਕਤਲ ਦੀ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸੁਣਾਵਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਿਓ ਅਤੇ ਪੂਰੀ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੀ ਇਹ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਆਪਣੀਆਂ ਜੇਲ੍ਹ ਚਿੱਠੀਆਂ ਵਿੱਚ ਭਾਈ ਸੁੱਖਾ ਲਿਖਦਾ ਹੈ ਕਿ ਜਦੋਂ ਅਸੀਂ ਦਿੱਲੀ ਰਹਿੰਦੇ ਸਾਂ ਤਾਂ ਉਸ ਵਕਤ ਹੀ ਇੱਕ ਘਰ ਬੰਬੇ ਵਿੱਚ ਵੀ ਕਿਰਾਏ ਤੇ ਲਿਆ ਹੋਇਆ ਸੀ। ਇਸੇ ਦੌਰਾਨ ਹੀ ਬਲਜਿੰਦਰ ਸਿੰਘ ਸੰਧੂ, ਦਲਜੀਤ ਸਿੰਘ ਅਤੇ ਭਾਈ ਸੁੱਖਾ ਚੰਡੀਗੜ੍ਹ ਤੋਂ ਪੂਨੇ ਆ ਗਏ। ਪੂਨੇ ਤੋਂ ਅਗਾਂਹ ਭਾਈ ਸੁੱਖਾ ਤੇ ਬਲਜਿੰਦਰ ਸਿੰਘ ਬੰਬੇ ਚਲੇ ਗਏ। ਸੰਧੂ ਅਤੇ ਦਲਜੀਤ ਪੂਨੇ ਵਿੱਚ ਹੀ ਰਹੇ, ਜਿੱਥੇ ਉਹਨਾਂ ਨੇ ਇੱਕ ਘਰ ਕਿਰਾਏ ਤੇ ਲਿਆ ਤੇ ਅਰੁਣ ਕੁਮਾਰ ਵੈਦਿਆ ਦੇ ਘਰ ਦੀ ਰੇਕੀ ਕਰਨ ਲੱਗੇ। ਕੁਝ ਦਿਨਾਂ ਬਾਅਦ ਹੀ ਉਹ ਦੋਵੇਂ ਬੰਬੇ ਚਲੇ ਗਏ ਤੇ ਫਿਰ ਮਾਰਚ 1986 ਵਿੱਚ ਬੰਬੇ ਤੋਂ ਵਾਪਸ ਲੁਧਿਆਣੇ ਆ ਗਏ। ਉਸ ਵਕਤ ਹਰਜਿੰਦਰ ਸਿੰਘ ਜਿੰਦਾ ਅਹਿਮਦਾਬਾਦ ਦੀ ਜੇਲ੍ਹ ਵਿੱਚ ਬੰਦ ਸੀ ਅਤੇ ਇਹ ਸਾਰੇ ਉਸ ਨੂੰ ਜੇਲ੍ਹ ਵਿੱਚ ਛੁਡਾਉਣ ਦੀਆਂ ਹੀ ਵਿਉਂਤਾਂ ਲਗਾਉਣ ਲੱਗੇ ਸਨ। ਪਰ ਇਸੇ ਦੌਰਾਨ 4 ਅਪ੍ਰੈਲ 1986 ਨੂੰ ਹਰਜਿੰਦਰ ਸਿੰਘ ਜਿੰਦੇ ਦੀ ਜੇਲ੍ਹ ਚੋਂ ਫਰਾਰੀ ਦੀ ਖਬਰ ਅਖਬਾਰ ਵਿੱਚ ਛਪਦੀ ਹੈ, ਜਿਸ ਕਾਰਨ ਸਾਰਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਕੁਝ ਦਿਨਾਂ ਬਾਅਦ ਸੁਖਵਿੰਦਰ ਸਿੰਘ, ਕੇਸੀ ਸ਼ਰਮਾ, ਦਲਜੀਤ ਸਿੰਘ ਅਤੇ ਸੰਧੂ ਪੰਜਾਬ ਤੋਂ ਦੋ ਰਿਵਾਲਵਰ ਲੈ ਕੇ ਬੰਬੇ ਆ ਰਹੇ ਸਨ, ਤਾਂ ਰਸਤੇ ਵਿੱਚ ਹੀ ਰਾਜਸਥਾਨ ਪੁਲਿਸ ਨੇ ਉਹਨਾਂ ਨੂੰ ਘੇਰ ਲਿਆ। ਪਰ ਉੱਥੇ ਗੋਲੀਬਾਰੀ ਸ਼ੁਰੂ ਹੋ ਗਈ ਤੇ ਇਸ ਗੋਲੀਬਾਰੀ ਦੇ ਵਿੱਚ ਇੱਕ ਡੀਐਸਪੀ ਤੇ 3 ਸਿਪਾਹੀ ਕਤਲ ਹੋ ਗਏ। ਪਰ ਰਾਤ ਦਾ ਸਮਾਂ ਹੋਣ ਕਰਕੇ ਉਹਨਾਂ ਦੀ ਕਾਰ ਦਾ ਅੱਗੇ ਜਾ ਕੇ ਥੋੜੀ ਦੂਰ ਤੇ ਹੀ ਐਕਸੀਡੈਂਟ ਹੋ ਗਿਆ, ਜਿਸ ਕਾਰਨ ਸਾਰੇ ਹੀ ਉੱਥੋਂ ਜ਼ਖਮੀ ਹੋ ਗਏ ਤੇ ਕਾਰ ਜਾ ਕੇ ਸੜਕ ਦੇ ਨਾਲ ਬਣੀਆਂ ਡੂੰਘੀਆਂ ਖੱਡਾਂ ਵਿੱਚ ਜਾ ਡਿੱਗੀ।
ਇਹਨਾਂ ਤਿੰਨਾਂ ਦੇ ਹਥਿਆਰ ਵੀ ਉੱਥੇ ਹੀ ਗਵਾਚ ਗਏ। ਸੁਖਵਿੰਦਰ ਸਿੰਘ ਤੋਂ ਤਾਂ ਬਿਲਕੁਲ ਵੀ ਤੁਰਿਆ ਨਹੀਂ ਸੀ ਜਾ ਰਿਹਾ। ਇਹਨਾਂ ਸਾਰਿਆਂ ਨੇ ਸੁਖਵਿੰਦਰ ਸਿੰਘ ਨੂੰ ਮੋਢਿਆਂ ਤੇ ਚੁੱਕ ਲਿਆ ਤੇ ਸੜਕ ਤੋਂ ਦੂਰ ਖੇਤਾਂ ਵਿੱਚ ਲੈ ਗਏ। ਸਵੇਰ ਹੁੰਦਿਆਂ ਫੇਰ ਸੜਕ ਤੇ ਆਏ, ਜਿੱਥੇ ਉਹਨਾਂ ਨੂੰ ਇੱਕ ਸਿੱਖ ਟਰੱਕ ਡਰਾਈਵਰ ਮਿਲਿਆ, ਜਿਸ ਨੇ ਇਹਨਾਂ ਦੀ ਕਾਫੀ ਮਦਦ ਕੀਤੀ ਅਤੇ ਉਹਨਾਂ ਨੂੰ ਕੱਪੜੇ ਵੀ ਦਿੱਤੇ। ਰਸਤੇ ਵਿੱਚ ਬਹੁਤ ਸਾਰੇ ਨਾਕੇ ਪੁਲਿਸ ਦੇ ਆਏ ਤੇ ਪੁਲਿਸ ਨੇ ਰੁਕਵਾ ਕੇ ਟਰੱਕ ਚੈਕਿੰਗ ਸ਼ੁਰੂ ਕੀਤੀ, ਪਰ ਪੁਲਿਸ ਕਿਸੇ ਨੂੰ ਵੀ ਨਾ ਪਛਾਣ ਸਕੀ। ਪਰ ਥਾਂ ਥਾਂ ਤੇ ਨਾਕੇ ਲੱਗੇ ਹੋ ਵੇਖ ਕੇ ਉਹ ਟਰੱਕ ਵਾਲਾ ਘਬਰਾ ਗਿਆ, ਜਿਸ ਤੋਂ ਬਾਅਦ ਇਹ ਤਿੰਨੇ ਟਰੱਕ ਵਿੱਚੋਂ ਉਤਰੇ ਅਤੇ ਇੱਕ ਜਣਾ ਬੱਸ ਵਿੱਚ ਚੜ੍ਹ ਗਿਆ ਤੇ ਦੋ ਜਣੇ ਟ੍ਰੇਨ ਵਿੱਚ ਬੈਠ ਗਏ। ਇਸ ਤਰ੍ਹਾਂ ਇਹ ਮਸਾਂ ਬਚਦੇ ਬਚਾਉਂਦੇ ਬੰਬੇ ਪਹੁੰਚੇ, ਜਿੱਥੇ ਪਹਿਲਾਂ ਹੀ ਸੁਖਵਿੰਦਰ ਸਿੰਘ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਸੁਖਵਿੰਦਰ ਸਿੰਘ ਕਰੀਬ 1.5 ਮਹੀਨਾ ਹਸਪਤਾਲ ਵਿੱਚ ਦਾਖਲ ਰਿਹਾ, ਪਰ ਬੰਬੇ ਵਿੱਚ ਵੀ ਕੁਝ ਦਿਨਾਂ ਬਾਅਦ 9 ਮਈ 1986 ਨੂੰ ਦੋ ਪੁਲਿਸ ਵਾਲੇ ਉਹਨਾਂ ਦੇ ਕਮਰੇ ਵਿੱਚ ਆਏ ਤੇ ਉਹਨਾਂ ਤੋਂ ਪੁੱਛਗਿੱਛ ਕਰਨ ਲੱਗੇ। ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਤੇ ਉਹਨਾਂ ਨੇ ਇਹਨਾਂ ਸਿੰਘਾਂ ਨੂੰ ਥਾਣੇ ਚੱਲਣ ਲਈ ਕਿਹਾ, ਪਰ ਜਦੋਂ ਇਹਨਾਂ ਨੇ ਥਾਣੇ ਜਾਣ ਤੋਂ ਮਨ੍ਹਾ ਕਰ ਦਿੱਤਾ ਤਾਂ ਇੱਕ ਪੁਲਿਸ ਵਾਲਾ ਥਾਣੇ ਪੁਲਿਸ ਬੁਲਾਉਣ ਲਈ ਚਲਿਆ ਗਿਆ ਤੇ ਜਦ ਕਿ ਦੂਜਾ ਉੱਥੇ ਬਾਹਰ ਖੜ੍ਹਾ ਹੋ ਗਿਆ, ਜਿਸ ਨੂੰ ਇਹਨਾਂ ਨੇ ਭੋਚਲ ਕੇ ਕਾਬੂ ਕਰ ਲਿਆ ਤੇ ਬਾਥਰੂਮ ਵਿੱਚ ਬੰਨ੍ਹ ਕੇ ਬੰਦ ਕਰ ਦਿੱਤਾ। ਇਹ ਰਾਜਸਥਾਨ ਪੁਲਿਸ ਦੇ ਹੀ ਦੋ ਥਾਣੇਦਾਰ ਸਨ ਜੋ ਇਹਨਾਂ ਦੇ ਮਗਰ ਬੰਬੇ ਤੱਕ ਪਹੁੰਚ ਗਏ ਸਨ। ਇਹਨਾਂ ਸਿੰਘਾਂ ਨੇ ਉੱਥੋਂ ਆਪਣੇ ਹਥਿਆਰ ਅਤੇ ਪੈਸੇ ਚੁੱਕੇ ਤੇ ਸਿੱਧੇ ਪੂਨੇ ਆ ਗਏ, ਜਿੱਥੇ ਉਹਨਾਂ ਸਭ ਤੋਂ ਪਹਿਲਾਂ ਇੱਕ ਸੁਜ਼ੂਕੀ ਮੋਟਰਸਾਈਕਲ ਖਰੀਦਿਆ। ਭਾਈ ਸੁੱਖਾ ਅਤੇ ਭਾਈ ਦਲਜੀਤ ਕਈ ਦਿਨ ਜਨਰਲ ਵੈਦਿਆ ਦੇ ਘਰ ਦੀ ਰੇਕੀ ਕਰਦੇ ਰਹੇ, ਪਰ ਹਰ ਰੋਜ਼ ਉਹਨਾਂ ਦੇ ਘਰ ਦੇ ਬਾਹਰ ਕਈ ਕਈ ਸਿਕਿਉਰਿਟੀ ਗਾਰਡ ਖੜ੍ਹੇ ਹੁੰਦੇ ਸਨ। ਵੈਦਿਆ ਕੋਲ ਇੱਕ DIB 1437 number Maruti ਕਾਰ ਸੀ। ਇੱਕ ਦਿਨ ਦਲਜੀਤ ਸਿੰਘ ਬੰਬੇ ਹਸਪਤਾਲ ਵਿੱਚ ਸੁਖਵਿੰਦਰ ਸਿੰਘ ਦਾ ਪਤਾ ਲੈਣ ਲਈ ਆਇਆ ਹੋਇਆ ਸੀ ਤੇ ਭਾਈ ਸੁੱਖਾ ਬਾਜ਼ਾਰ ਵਿੱਚ ਇਕੱਲਾ ਮੋਟਰਸਾਈਕਲ ਤੇ ਜਾ ਰਿਹਾ ਸੀ। ਉਸੇ ਬਾਜ਼ਾਰ ਵਿੱਚ ਹੀ ਉਸ ਨੂੰ ਜਨਰਲ ਵੈਦਿਆ ਆਪਣੀ ਕਾਰ ਵਿੱਚ ਬੈਠਾ ਨਜ਼ਰ ਆਉਂਦਾ ਹੈ, ਪਰ ਭਾਈ ਸੁੱਖੇ ਕੋਲ ਉਸ ਵਕਤ ਕੋਈ ਵੀ ਹਥਿਆਰ ਨਹੀਂ ਸੀ। ਉਹ ਕਾਹਲੀ ਨਾਲ ਘਰੋਂ ਹਥਿਆਰ ਲੈਣ ਆਇਆ, ਪਰ ਉਦੋਂ ਤੱਕ ਜਨਰਲ ਵੈਦਿਆ ਆਪਣੇ ਘਰ ਜਾ ਚੁੱਕਾ ਸੀ। ਅਗਲੇ ਦਿਨ ਫਿਰ ਦਲਜੀਤ ਸਿੰਘ ਵੀ ਵਾਪਸ ਆਇਆ ਤੇ ਫਿਰ ਉਸ ਦੇ ਘਰ ਦੇ ਬਾਹਰ ਚਲੇ ਗਏ, ਪਰ ਉਸ ਦਿਨ ਜਨਰਲ ਵੈਦਿਆ ਬਾਜ਼ਾਰ ਤੋਂ ਅਗਲੇ ਦਿਨ ਹੀ ਕਿਤੇ ਲੰਮੇ ਟ੍ਰਿਪ ਤੇ ਚਲਿਆ ਗਿਆ ਸੀ ਅਤੇ ਕਈ ਦਿਨ ਘਰ ਵਾਪਸ ਨਹੀਂ ਆਇਆ। ਇਸ ਤੋਂ ਬਾਅਦ ਇਹ ਦੋਵੇਂ ਸਿੰਘ ਫਿਰ ਪੰਜਾਬ ਆ ਗਏ, ਜਿੱਥੇ ਉਹ ਹਰਜਿੰਦਰ ਸਿੰਘ ਜਿੰਦਾ ਨੂੰ ਮਿਲੇ। ਕੁਝ ਦਿਨ ਪੰਜਾਬ ਵਿੱਚ ਰਹੇ ਤੇ ਫਿਰ ਪੂਨੇ ਦੀ ਤਿਆਰੀ ਕਰ ਲਈ। 3 ਅਗਸਤ ਨੂੰ ਹਰਜਿੰਦਰ ਜਿੰਦਾ ਤੇ ਭਾਈ ਸੁੱਖਾ ਪਹਿਲਾਂ ਮੱਧ ਪ੍ਰਦੇਸ਼ ਗਏ ਤੇ ਫਿਰ ਪੂਨੇ ਵਾਪਸ ਆਏ। 7 ਅਗਸਤ 1986 ਨੂੰ ਉਹ ਪੂਨੇ ਪਹੁੰਚੇ, ਪਰ ਉਦੋਂ ਤੱਕ ਜਨਰਲ ਵੈਦਿਆ ਨੇ ਆਪਣਾ ਪਹਿਲਾ ਘਰ ਬਦਲ ਲਿਆ ਸੀ।
ਉਹ ਘਰ ਵਿੱਚ ਦਾਖਲ ਹੋਏ, ਜਿੱਥੇ ਉਹਨਾਂ ਨੂੰ ਇੱਕ ਕਿਰਾਏਦਾਰ ਨਵਾਂ ਮਿਲਿਆ ਅਤੇ ਉਸਦੇ ਨੌਕਰ ਤੋਂ ਜਨਰਲ ਵੈਦਿਆ ਦੇ ਘਰ ਦਾ ਪਤਾ ਪੁੱਛਿਆ। ਉਸ ਨੌਕਰ ਨੇ ਦੱਸਿਆ ਕਿ ਜਨਰਲ ਵੈਦਿਆ ਹੁਣ ਨਹਿਰ ਤੋਂ ਅਗਲੀ ਪਾਰ ਬਣੀ ਕਲੋਨੀ ਵਿੱਚ ਰਹਿੰਦਾ ਹੈ। ਦੋਵੇਂ ਸਿੰਘ ਮੋਟਰਸਾਈਕਲ ਉੱਤੇ ਉਸ ਕਲੋਨੀ ਵਿੱਚ ਪਹੁੰਚੇ, ਜੋ ਕਾਫੀ ਵੱਡੀ ਸੀ। ਕਾਫੀ ਚਿਰ ਇੱਧਰ ਉੱਧਰ ਦੇਖਣ ਤੋਂ ਬਾਅਦ ਉਹਨਾਂ ਨੂੰ ਇੱਕ ਘਰ ਦੇ ਬਾਹਰ ਜਨਰਲ ਵੈਦਿਆ ਦੀ ਉਹੀ ਮਰੂਤੀ ਕਾਰ ਖੜ੍ਹੀ ਦਿਸੀ ਤੇ ਬਾਹਰ ਗਾਰਡ ਵੀ ਉਹੀ ਖੜ੍ਹੇ ਸਨ ਜਿਹੜੇ ਜਨਰਲ ਵੈਦਿਆ ਦੇ ਨਾਲ ਹੁੰਦੇ ਸਨ, ਜਿਸ ਤੇ ਉਹਨਾਂ ਨੂੰ ਪੱਕਾ ਯਕੀਨ ਹੋ ਗਿਆ ਕਿ ਜਨਰਲ ਵੈਦਿਆ ਇੱਥੇ ਹੀ ਰਹਿੰਦਾ ਹੈ। ਉਸ ਤੋਂ ਤੀਜੇ ਦਿਨ 10 ਅਗਸਤ ਨੂੰ ਸਵੇਰੇ ਤੜਕੇ 9:30 ਵਜੇ ਹੀ ਉਹ ਵੈਦਿਆ ਦੇ ਘਰ ਦੇ ਬਾਹਰ ਜਾ ਕੇ ਖੜ੍ਹੇ ਹੋ ਗਏ। ਤਾਂ ਕਰੀਬ 2 ਘੰਟਿਆਂ ਬਾਅਦ 11 ਵਜੇ ਜਨਰਲ ਵੈਦਿਆ ਦੀ ਪਤਨੀ ਹੱਥ ਵਿੱਚ ਛਤਰੀ ਫੜ ਕੇ ਆਪਣੇ ਗਾਰਡ ਦੇ ਨਾਲ ਘਰ ਤੋਂ ਬਾਹਰ ਨਿਕਲੀ, ਜਿਸ ਤੋਂ ਇਹ ਅੰਦਾਜ਼ਾ ਹੋ ਗਿਆ ਕਿ ਹੁਣ ਉਹ ਬਾਹਰ ਬਾਜ਼ਾਰ ਵਿੱਚ ਨਿਕਲੇਗਾ ਜਾਂ ਕਿਤੇ ਹੋਰ ਜਾਵੇਗਾ। ਥੋੜ੍ਹੇ ਚਿਰ ਬਾਅਦ ਵੈਦਿਆ ਵੀ ਘਰ ਤੋਂ ਬਾਹਰ ਆਇਆ ਤੇ ਉਹ ਸਾਰਾ ਪਰਿਵਾਰ ਕਾਰ ਵਿੱਚ ਇਕੱਠੇ ਬੈਠ ਗਏ। ਕਾਰ ਵੈਦਿਆ ਹੀ ਚਲਾ ਰਿਹਾ ਸੀ। ਦੋਹਾਂ ਸਿੰਘਾਂ ਮੋਟਰਸਾਈਕਲ ਕਾਰ ਦੇ ਮਗਰ ਲਾ ਲਿਆ। ਬਾਜ਼ਾਰ ਵਿੱਚ ਜਾ ਕੇ ਵੈਦਿਆ ਇੱਕ ਦੁਕਾਨ ਦੇ ਅੰਦਰ ਸਬਜ਼ੀ ਖਰੀਦਣ ਗਿਆ ਤੇ ਭਾਈ ਸੁੱਖੇ ਉਹਨਾਂ ਦਾ ਮੋਟਰਸਾਈਕਲ ਵੀ ਉਸ ਸਮੇਂ ਧੱਕਾ ਸਟਾਰਟ ਸੀ, ਜਿਸ ਕਰਕੇ ਉਹ ਬੰਦ ਨਹੀਂ ਸੀ ਕੀਤਾ ਗਿਆ ਤੇ ਉਹ ਬਾਹਰ ਖੜ੍ਹੇ ਜਨਰਲ ਵੈਦਿਆ ਦੇ ਬਾਹਰ ਆਉਣ ਦੀ ਉਡੀਕ ਕਰਨ ਲੱਗੇ। ਪਰ ਇਸੇ ਦੌਰਾਨ ਜਨਰਲ ਵੈਦਿਆ ਦੁਕਾਨ ਤੋਂ ਬਾਹਰ ਆ ਕੇ ਆਪਣੀ ਕਾਰ ਵਿੱਚ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਚੱਲ ਪਿਆ। ਉਸ ਵਕਤ ਹਰਜਿੰਦਰ ਸਿੰਘ ਜਿੰਦਾ ਮੋਟਰਸਾਈਕਲ ਚਲਾ ਰਿਹਾ ਸੀ। ਜਦੋਂ ਉਸਨੇ ਕਾਰ ਦੇ ਬਰੋਬਰ ਮੋਟਰਸਾਈਕਲ ਕੀਤਾ ਤਾਂ ਮਗਰੋਂ ਭਾਈ ਸੁੱਖੇ ਨੇ ਗੋਲੀਆਂ ਚਲਾਈਆਂ। ਗੋਲੀਆਂ ਚੱਲਣ ਦੇ ਨਾਲ ਵੈਦਿਆ ਦਾ ਮੂੰਹ ਕਾਰ ਦੇ ਸਟੀਅਰਿੰਗ ਤੇ ਜਾ ਕੇ ਵੱਜਾ। ਉਸ ਦੇ ਮੂੰਹ ਅਤੇ ਨੱਕ 'ਚੋਂ ਖੂਨ ਵਹਿ ਤੁਰਿਆ ਸੀ ਤੇ ਕਾਰ ਇੱਕ ਸਾਈਡ ਤੇ ਜਾ ਵੱਜੀ। ਦੋਹਾਂ ਸਿੰਘਾਂ ਨੇ ਉੱਥੇ ਖੜ੍ਹ ਕੇ ਪੂਰੀ ਤਸੱਲੀ ਕਰਾ ਕੇ ਫਿਰ ਉੱਥੇ ਜੈਕਾਰੇ ਗਜਾਏ। ਘਰ ਚੱਲ ਕੇ ਉਹਨਾਂ ਕੱਪੜੇ ਬਦਲੇ ਤੇ ਵੱਖੋ ਵੱਖਰੀ ਬੱਸ ਫੜੀ ਤੇ ਬੰਬੇ ਵਾਪਸ ਆ ਗਏ ਤੇ ਉੱਥੋਂ ਟ੍ਰੇਨ ਤੇ ਫਿਰ ਉਹ ਮੱਧ ਪ੍ਰਦੇਸ਼ ਆਏ ਤੇ ਮੱਧ ਪ੍ਰਦੇਸ਼ ਤੋਂ ਫਿਰ ਉਹ ਵੱਖੋ ਵੱਖਰੇ ਹੀ ਕਲਕੱਤੇ ਚਲੇ ਗਏ। ਸੋ ਦੋਸਤੋ, ਇਹ ਸੀ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਦੀ ਅਗਵਾਈ ਕਰਨ ਵਾਲੇ ਜਨਰਲ ਸ਼੍ਰੀਧਰ ਅਰੁਣ ਵੈਦਿਆ ਦੇ ਕਤਲ ਦੀ ਕਹਾਣੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ। ਅੱਜ ਦੀ ਇਹ ਵੀਡੀਓ ਬਲਜੀਤ ਸਿੰਘ ਖਾਲਸਾ ਦੀ ਕਿਤਾਬ ਅਸੀਂ ਅੱਤਵਾਦੀ ਨਹੀਂ, ਉਹਦੇ ਵਿੱਚੋਂ ਲਈ ਗਈ ਹੈ। ਵੀਡੀਓ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।